ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਢਿੱਲੋਂ ਡੇਅਰੀ ਫਾਰਮ ਬਠਿੰਡਾ ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਵਰਾਹ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਦੋ ਤੁਹਾਨੂੰ ਦਿਖਾਵਾਂਗੇ, ਇੱਕ ਮੱਝ ਤੇ ਇੱਕ ਤੁਹਾਨੂੰ ਪਲੂਨ ਝੋਟੀ ਦਿਖਾਵਾਂਗੇ, ਮਗਰ ਵੀ ਪਲੱਸ ਪੁਆਇੰਟ ਕੱਟੀ ਦਿਖਾਵਾਂਗੇ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਠਾਕ ਹੋ ਜੀ?
ਵਧੀਆ ਬਾਈ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਆਪਣਾ ਹੈਗਾ ਜੀ 62392 17011।
17011। ਪਿੰਡ ਆਪਣਾ ਵੀਰ?
ਪਿੰਡ ਸੇਲਵਰਾਹ ਬਾਈ।
ਪਿੰਡ ਸੇਲਵਰਾਹ, ਜ਼ਿਲ੍ਹਾ ਆਪਾਂ ਨੂੰ?
ਬਠਿੰਡਾ ਵੀਰੇ, ਤਹਿਸੀਲ ਫੂਲ ਆ ਬਾਈ।
ਨੇੜੇ ਆਪਾਂ ਨੂੰ?
ਨੇੜੇ ਰਾਮਪੁਰਾ, ਸਿਧਾਣਾ, ਕਾਲੋਕੇ, ਭਾਈ ਰੂਪਾ।
ਬਾਕੀ ਤਾਂ ਕਾਫੀ ਆਪਣੇ ਚੈਨਲ ਤੇ ਵੀਡੀਓ ਹੋਊਗਾ, ਭੈਣ ਭਰਾ ਹੁਣ ਜਾਣਦੇ ਆ ਵੈਸੇ ਤਾਂ।
ਹਾਂਜੀ।
ਤੇ ਇਹ ਨਵੇਂ ਬੰਦੇ ਵਾਸਤੇ ਆਪਾਂ ਐਡਰੈਸ ਕਨਫਰਮ ਕਰਾਉਣੇ ਹੁੰਦੇ ਆ।
ਠੀਕ ਹੈ ਜੀ।
ਤੇ ਵੀਰੇ ਕਿਵੇਂ ਰਹਿੰਦਾ ਵੀਡੀਓ ਦਾ ਰਿਸਪੌਂਸ?
ਵਧੀਆ ਰਹਿੰਦਾ ਬਾਈ, ਚੰਗਾ ਪਸ਼ੂ ਵੀਡੀਓ ਤੇ ਵਿਕਦਾ ਹੀ ਆ ਬਾਈ।
ਓਕੇ, ਚੰਗੀ ਚੀਜ਼ ਹੀ ਵਿਕਣੀ, ਚੈਨਲ ਵਾਲਾ ਵੀ ਕੀ ਕਰੂ ਜੇ ਚੀਜ਼ ਨਾ ਵਧੀਆ ਹੋਊ ਤੇ ਰੇਟ ਜ਼ਿਆਦਾ ਮੰਗੀ ਜਾਵਾਂਗੇ ਹਨਾ।
ਚੰਗੀ ਚੰਗਾ, ਹਾਂ। ਹਾਂ, ਸਹੀ ਗੱਲ ਆ ਬਾਈ।
ਤੇ ਅੱਜ ਵੀਰ ਕਿੰਨੇ ਜਾਨਵਰ ਦਿਖਾਉਣੇ?
ਬਾਈ ਅੱਜ ਦੋ, ਇੱਕ ਪਹਿਲਣ ਝੋਟੀ ਆ ਬਹੁਤ ਚੰਗੀ ਤੇ ਇੱਕ ਆਪਣੇ ਕੋਲੇ ਚੌਥੇ ਸੂਏ ਮੱਝ ਸੂਣ ਵਾਲੀ।
ਓਕੇ ਓਕੇ, ਜਿਹੜੀ ਆਪਾਂ ਪਹਿਲੇ ਨੰਬਰ ਤੇ ਵੀਰ ਦੇਖੀ ਜਾਂਦੇ ਝੋਟੀ, ਕਦੋਂ ਸੂਈ ਹੈ ਜੀ?
ਹਾਂਜੀ। ਇਹ ਵੀਰੇ ਅੱਜ ਇਹਨੂੰ ਛੇਵਾਂ ਦਿਨ ਹੋ ਗਿਆ ਸੀ।
ਛੇਵਾਂ ਦਿਨ ਹੋ ਗਿਆ ਸੂਈ ਨੂੰ ਤੇ ਆ ਗਈ ਕੋਕਾ ਹੀ ਹਨਾ।
ਹਾਂ ਬਾਈ, ਪੂਰੀ ਟੌਪ ਦੀ ਝੋਟੀ ਆ ਬਾਈ।
ਤੇ ਮਗਰ ਕੀ ਆ ਗਿਆ ਵੀਰੇ ਇਹਦੇ?
ਮਗਰ ਕੱਟੀ ਆ ਵੀਰੇ।
ਮਗਰ ਕੱਟੀ ਆ ਗਈ, ਛੇਵਾਂ ਦਿਨ ਤੇ ਬੌਲਾ ਵੀਰੇ
ਬਸ ਤਿਆਰ ਆ ਵੀਰੇ, ਊਂ ਹੁਣ ਦੁੱਧ ਤੇ ਹੋ ਗਈ, ਦੁੱਧ ਬਣ ਗਿਆ ਇਹਦਾ।
ਕਿੰਨਾ ਕੁ?
ਤੇ ਦੁੱਧ ਇਹਨੂੰ ਕੱਟੇ ਨੂੰ ਚੰਗਾ ਕੇ 8 ਲੀਟਰ ਚੋਈਦਾ ਬਾਈ।
10 ਹੈਗਾ ਸਾਰਾ।
10 ਹੈਗਾ ਐਵੇਂ, ਪਰ ਹਜੇ ਜਿਵੇਂ ਇਹ ਹਫਤੇ 10 ਦਿਨਾਂ ਤੇ ਜਾਊਗੀ, ਦੁੱਧ ਇਹਨੇ ਦੇ ਦੇਣਾ 12 ਦੇ ਲੀਟਰ।
12 13। ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀ ਆ ਗਈ ਜੀ। ਬਾਕੀ ਦੀ ਗੱਲ ਤਸੱਲੀ ਤੁਸੀਂ ਆਪਦੀ ਆਪ ਕਰਨੀ ਹੈ, ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਕੇ ਤੁਹਾਡੇ ਤੱਕ ਪਹੁੰਚਾਉਣਾ।
ਖੋਲੀ ਵੀਰੇ, ਹੋਰ ਬਾਪੂ। ਚੰਗੀ ਆ, ਕੱਦ ਕਾਠ ਦੀ ਚੰਗੀ ਆ ਬਾਈ, ਠੀਕ ਆ, ਸਿੰਗਾਂ ਦੀ ਆ, ਲੇਵੇ ਬੰਤਰ, ਸੀਲ ਠੰਡੀ।
ਓਕੇ ਜੀ, ਸਿੰਘਾਂ ਦੇ ਚਾਰ ਚਫੇਰੇ ਦੀ ਚੰਗੀ ਹੈ ਨਾ।
ਨਹੀਂ ਪਹਿਲਾਂ ਇਹੋ ਜੀ ਹੁੰਦੀ ਨਹੀਂ ਸੀ ਬਾਈ।
ਠੀਕ ਹੈ ਵੀਰੇ, ਆਹ ਦੇਖੋ ਵੀਰੋ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂਗੇ ਜੀ ਚੈੱਕ। ਤੇ ਥੱਲਿਓਂ ਤਾਂ ਹੁਣ ਵੀ ਨਾ ਚੰਗੀ ਹੈਗੀ ਇਹ, ਜਿਵੇਂ ਇਹ 6 ਦਿਨ ਹੀ ਹੋਇਆ ਹਨਾ ਸੂਈ ਨੂੰ।
ਹੌਲੀ। ਹਾਂ, ਨਾਲੇ ਬਾਈ ਮਾਰਤੀਆਂ ਧਾਰਾਂ, ਪਹਿਲਾਂ ਚੋਤੀ ਇਹ।
ਓਕੇ ਜੀ, ਕੱਦ ਕਾਠ ਦੀ ਪੂਰੀ ਵਧੀਆ, ਥੋੜੀ ਜਿਹੀ ਜੱਕਦੀ ਆ ਹਨਾ,
ਨਹੀਂ ਕੈਮਰੇ ਤੋਂ ਊਂ ਕਰਦੇ, ਊਂ ਸੀਲ ਆ ਬਾਈ, ਬਹੁਤ ਸੀਲ ਆ।
ਸੀਲ ਸਾਊ ਫੁੱਲ। ਬਾਕੀ ਦੀ ਗੱਲ ਕੱਦ ਕਾਠ ਤੇ ਵਜਨ ਵਜੂਦ ਪੂਰਾ ਫੁੱਲ, ਰੇਟ ਜਮਾਂ ਜਾਇਜ਼ ਹੋਣ ਵਾਲਾ ਜੀ। ਲਿਆਓ ਮੋੜ ਲਿਓ ਵੀਰੇ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ ਨੰਬਰ। ਬਾਕੀ ਦੀ ਗੱਲ ਥਣ ਲੇਵੇ ਦੀ ਪੂਰੀ ਸਾਫ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਲੱਗਿਆ, ਜਿਵੇਂ ਪਹਿਲਾਂ ਨਾ ਕੋਈ ਉਵੇਂ ਨਹੀਂ ਨਿੱਕਾ ਨਿੱਕਾ ਜਿਹਾ ਥਣ ਹਨਾ।
ਨਾ ਨਾ ਬਾਈ, ਬਹੁਤ ਚੰਗੀ ਆ, ਕੱਦ ਕਾਠ ਨੂੰ ਕੋਈ ਝਮਕੇ ਨਾ ਆਵੇ।
ਓਕੇ ਓਕੇ ਜੀ, ਆਹ ਦੇਖੋ ਥਣ ਤੁਹਾਨੂੰ ਨੇੜੇ ਤੋਂ ਕਰਾ ਦਈਏ।
ਮਾਰ ਦਿੰਨੇ ਧਾਰਾਂ, ਮਾਰ ਸਾਡੀ ਕੱਟੂ ਯਾਰ।
ਤੇ ਔਲ ਸੌਲ ਭੋਰਾ ਵੀ ਨਹੀਂ ਹਨਾ।
ਨਾ ਨਾ ਬਾਈ, ਲੈ ਜਿਵੇਂ ਮਰਜ਼ੀ ਬੈਠੀ ਜਾਈ।
ਓਕੇ ਜੀ, ਚੰਗੀ ਆ ਗਈ ਜੀ। ਬਾਕੀ ਦੀ ਗੱਲ ਤਸੱਲੀ ਤੁਸੀਂ ਆਪਦੀ ਆਪ ਵੀ ਕਰ ਲੈਣੀ ਆ। ਬਾਕੀ ਦੀ ਗੱਲ ਯਾਰ ਕੱਦ ਦੀ, ਸਿੰਗ ਦੀ, ਥਣਾ ਥੁਣਾ ਦੀ ਕਿਤੋਂ ਨਹੀਂ ਖੁੰਝੀ ਵੀ ਹਨਾ।
ਹਾਂ ਹਾਂ ਬਾਈ,
ਆਹ ਦੇਖੋ ਜੀ,
ਕੋਈ ਬੈਠੀ ਜਾਵੇ ਬਾਈ, ਚਾਰ ਜਾਣੇ ਫਿਰਦੇ, ਕੋਈ ਬੈਠੀ ਜਾਵੇ, ਕੋਈ ਚੱਕਰ ਨਹੀਂ।
ਠੀਕ ਹੈ ਵੀਰੇ, ਠੀਕ ਹੈ। ਬਾਕੀ ਯਾਰ ਥਣ ਥੁਣ ਬਹੁਤ ਚੰਗਾ ਹਨਾ, ਰੇਟ ਵੀ ਝੋਟੀ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਣ ਵਾਲਾ ਹਨਾ।
ਹਾਂ ਬਾਈ, ਬਾਲਾ ਕਰੇ ਦਾ ਕੀ ਫਾਇਦਾ ਬਾਈ ਯਾਰ।
ਠੀਕ ਆ, ਮਗਰ ਵੀ ਫਿਰ ਕੱਟੀ ਆ ਗਈ, ਦੋ ਲੈ ਕੇ ਜਾਓ, ਇੱਕ ਨਹੀਂ ਬੰਨੋ ਜੀ।
ਲੈ ਬੰਨੀ ਵੀ,
ਆ ਗਈ ਝੋਟੀ ਨਾਲ ਦੀ ਨਾਲ ਬੱਚਾ ਛੱਡਣ ਸਾਰ, ਦੋ ਦੋ ਮਾਰਦੇ ਧਾਰਾਂ, ਤਸੱਲੀ ਹੋ ਜੇ।
ਲੈ ਬਾਈ ਛੋਟੇ ਬਾਈ, ਲੈ ਬਾਈ ਐਂ ਮਾਰਦਾ ਇਸ ਤਰ੍ਹਾਂ।
ਹਾਂ ਜੀ, ਮਾਰਦੇ ਮਾਰਦੇ ਵੀਰੇ, ਕੋਈ ਚੱਕਰ ਨੀ। ਆਹ ਦੇਖੋ ਜੀ, ਮੈਂ ਕਹਿੰਦਾ ਕਰਮ ਵਾਲੀ ਛਿੱਲਣਾ ਹੁੱਲਣਾ ਤਾਂ ਜਾਣ ਦਿਓ ਹੀ ਨਹੀਂ ਹਨਾ।
ਨਾ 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 ਬਾਈ, ਲਓ
ਮੂਹਰਲੇ ਤੋਂ ਮਾਰ ਵੀਰੇ,
ਲਓ ਜੀ।
ਫਿਰ 8 ਕਿਲੋ ਹੁਣ ਮਿਹਨਤੀ ਵਾਲਾ ਬਾਈ।
ਬਾਈ ਡੱਬਾ ਮਾਰ ਮਾਰ ਦੁੱਧ ਹੋਊ 8 ਕਿਲੋ।
ਓਕੇ।
ਬਾਕੀ ਅਗਲੇ ਦੀ ਸੇਵਾ ਗਈ
ਹਾਂਜੀ ਬਾਈ ਜੀ, ਰੇਟ ਦੱਸੋ ਇਹਦਾ ਕੀ ਆ? ਬੱਚਾ ਬੁੱਚਾ ਫੁੱਲ ਚੜਦੀ ਆ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਫੁੱਲ ਆ ਬਾਈ।
ਰੇਟ ਵੀਰੇ?
ਰੇਟ ਵੀਰੇ ਕੋਈ ਇਹਦਾ 25 ਨਹੀਂ, ਕੋਈ 20 ਨਹੀਂ, 1,22,000 ਚੋਂ ਮਾਨਤਾਨ ਕਰਦਾ।
ਯਾਰ ਜਮਾ ਕੋਕਾ ਹੀ ਆ ਝੋਟੀ।
ਹਾਂਜੀ।
1,22,000 ਚੋਂ ਮਾਨਤਾਨ ਤੁਹਾਡਾ ਹੋ ਜਾਣਾ। ਤੇ ਵੀਰੇ ਹੁਣ 2 ਨੰਬਰ ਮੱਝ, ਇਹ ਕਿਹੜਾ ਸੂਆ?
ਇਹ ਵੀਰੇ ਚੌਥਾ ਸੂਆ ਸੂਣੀ ਆ ਬਾਈ।
ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ ਚੈੱਕ। ਚੌਥਾ ਸੂਆ ਸੂ ਰਹੀ ਆ। ਤੇ ਵੀਰੇ ਕਿੰਨੇ ਕੁ ਦਿਨ ਬਾਕੀ?
ਲੈ ਬਾਈ, ਇਹਦੇ ਬਈ ਮੰਨ ਲਓ ਅੱਜ ਬਸ 2-4 ਦਿਨ ਬਾਕੀ ਆ ਵੀਰੇ। ਦੁੱਧ ਨੂੰ ਚੰਗੀ ਆ ਬਾਈ,
2 ਤੋਂ 4 ਦਿਨ ਬਾਕੀ। ਯਾਰ ਥੱਲੇ ਤਾਂ ਐਚਐਫ ਬੈੜਾ ਵਰਗੀ ਆ ਹਨਾ।
ਥੱਲੇ ਬਹੁਤ ਵਧੀਆ ਲੇਵਾ ਗਿੱਠ ਗਿੱਠ ਦੇ ਥਣ ਪਾਇਆ ਬਾਈ।
ਤੇ ਕਿਹੜਾ ਸੂਆ ਬਾਈ?
ਚੌਥਾ ਸੂਣਾ ਵੀਰੇ।
ਤੇ ਕਿੰਨਾ ਕੁ ਦੁੱਧ ਕੱਢ ਦੂ ਬਾਈ ਇਹਦੇ?
ਦੁੱਧ ਵੀਰੇ ਇਹ ਦੇਊਗੀ 15 14 15 ਲੀਟਰ ਬਾਈ ਖੁੱਲਾ।
ਓਕੇ, ਸਿੰਗ ਫਿਰ ਭੁਰੇ ਹੋਏ ਹਨਾ ਥੋੜੇ ਇਹਨੂੰ।
ਸਿੰਗ ਭੁਰੇ ਵਿਆ ਬਾਈ, ਊਂ ਰਾਜੀ ਆ, ਕੋਈ ਐ ਨਹੀਂ, ਠੰਡੀ ਸੀਲ ਜਿਵੇਂ ਮਰਜ਼ੀ ਚੋਈ ਜਾਵੇ ਬੰਦਾ।
ਓਕੇ ਜੀ,
ਲੇਵਾ ਲੂਵਾ ਬਹੁਤ ਚੰਗਾ ਵੀਰੇ।
ਠੀਕ ਹੈ। ਓਕੇ ਯਾਰ, ਲੇਵਾ ਦਾ ਦੇਖੇ ਹੀ ਬਣਦਾ ਹਨਾ।
ਹਾਂਜੀ ਹਾਂ,
ਆ ਦੇਖੋ, ਤੇ ਚੀਪਾ ਚੂਪਾ ਖਿੱਚਿਆ ਸੀ ਇੱਕ ਨੰਬਰ।
ਜਮਾਂ ਇੱਕ ਨੰਬਰ ਬਾਈ।
ਕਿੰਨਾ ਕੁ ਦੁੱਧ ਦੇ ਦੂਗੀ ਇਹਦੇ ਫਿਰ?
ਦੁੱਧ 15 14 15 ਲੀਟਰ ਬਾਈ ਹੈਗੀ ਆਸ ਪੂਰੀ, ਜਿਹੜੇ ਹਿਸਾਬ ਨਾਲ ਹਵਾਨਾ ਹੂਨਾ ਪਲੀ ਪੁਲੀ ਚੰਗੀ ਆ।
ਓਕੇ, ਬਾਕੀ ਹਾਂ ਗਵਾਹੀ ਭਰਦਾ ਹਨਾ ਹਵਾਨਾ। ਆ ਦੇਖੋ।
ਦੇਖ ਲਓ ਲੇਵਾ ਲੂਵਾ ਚੰਗਾ, ਅਜੇ ਢਿੱਲਾਂ ਕੱਢਣੀਆਂ ਬਾਈ ਪਏ ਆ ਇਹਦੇ।
ਯਾਰ ਅਮਰੀਕਨ ਗਾਂਗਾਂ ਨੂੰ ਢਿੱਲਾ ਪੰਗਾ ਹਨਾ।
ਦੇਖੋ ਜੀ ਲੇਵਾ ਗਿੱਟ ਤੇ ਥਣ ਪਏ ਆ।
ਓਕੇ, ਇਹਦਾ ਬਾਈ ਕੀ ਰੇਟ ਆ ਗਿਆ?
ਇਹਦਾ ਵੀ ਬਾਈ ਯਾਰ ਜਮਾ ਜਾਇਜ਼ ਹੀ 1,12,000 ਦੇ ਦੇਣਾ।
ਆਹ ਤਾਂ ਜਮੀ ਯਾਰ ਆਫਰ ਹੀ ਆ ਹਨਾ।
ਹਾਂ ਜਮਾ ਜਾਇਜ਼ ਆ ਬਾਈ।
1,12,000 ਤੇ 1,22,000, ਮਗਰ ਪਲੱਸ ਪੁਆਇੰਟ ਕੱਟੀ ਆ ਖੜੀ ਹੈ ਜੀ।
ਹਾਂਜੀ
8 ਕਿਲੋ ਬੋਲਾ ਰੈਡੀ ਬਿਨਾਂ ਬੱਚੇ ਤੋਂ।
ਹਾਂਜੀ, ਬਿਨਾਂ ਆਪਾਂ ਬੱਚੇ ਨੂੰ ਜਗਾ ਕੇ ਬਾਈ ਮੂਹਰਲੇ ਦੋ ਥਾਂ ਬੱਚੇ ਨੂੰ ਜਗਾ ਦਿੰਦੇ ਆ, ਕਈ ਵਾਰੀ ਇੱਕ ਛੱਡ ਦਿੰਦੇ ਆ ਬੁੜੀਆਂ ਯਾਰ।
ਓਕੇ, 8 ਕਿਲੋ ਬੋਲਾ ਰੈਡੀ ਆ।
ਹਾਂ
ਤੇ ਬਾਕੀ ਦਾ ਦੋ ਜਾਨਵਰ ਸੀ ਦੋਨੇ ਤੁਹਾਨੂੰ।
ਦੁਬਾਰੇ ਫੇਰ ਬਾਈ ਕੋਈ ਡਿੱਕਾ ਨਹੀਂ ਬਾਈ।
ਨਹੀਂ ਕੋਈ ਚੱਕਰ ਹੀ ਨਹੀਂ, ਮੈਂ ਕਿਹਾ ਓਕੇ ਆ ਜਮਾ। ਬੱਚਾ ਲਾ ਕੇ ਆਪਾਂ ਜੋ ਧਾਰਾ ਮਾਰ ਤੇ ਮੈਂ ਕਿਹਾ ਕੋਈ ਗੱਲ ਹੀ ਨਹੀਂ। ਆ ਗਾੜੀ ਗੂੜੀ ਹੋਰ ਦਿਖਾ ਦਈਏ ਸਮਾਰ ਕੇ।
ਦਿਖਾ ਦਿਓ, ਵਿੱਥ ਬਹੁਤ ਆ ਬਾਈ ਚਾਰੇ ਪਾਸੋਂ ਥਣਾ ਦੀ।
ਬਾਕੀ ਦੀ ਗੱਲ ਬੱਚਾ ਮਗਰ ਕੱਟੀ। ਤੇ ਨੰਬਰ ਬਾਈ ਫਿਰ ਬੋਲੀ।
ਨੰਬਰ 62392 ਬਾਈ, 17011 ਬਾਈ, ਪਿੰਡ ਸੇਲਵਰਾ ਬਾਈ।
ਪਿੰਡ ਸੇਲਵਰਾ। ਦੋ ਸੀਗੀਆਂ, ਦੋ ਤੁਹਾਨੂੰ ਦਿਖਾ ਦਿਆਂਗਾ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।